ਦੀ ਖਿਮਾ, ਸਾਰਿਆਂ ਨੂੰ ਇੱਕ ਵਾਰ ਫੇਰ ਬੋਲ ਸ਼੍ਰੀ ਪਤੀ ਰਾਮਚੰਦਰ ਮਹਾਰਾਜ ਕੀ ਧੰਨਵਾਦ।
ਬਈ ਜ਼ੋਰਦਾਰ ਤਾੜੀਆਂ ਮਾਰੋ ਜੀ। ਸਾਡੇ ਸਾਡੇ ਮੁੱਖ ਮਹਿਮਾਨ ਨੇ, ਤਾੜੀ ਵਿੱਚ ਸੰਘਰਸ਼ ਨਾ ਕਰਿਆ ਕਰੋ। ਆਓ ਆਪਾਂ ਸਾਰੇ ਰਲ ਮਿਲ ਕੇ ਪੈਲ ਦੀ ਡਿਵੈਲਪਮੈਂਟ ਦੇ ਜਿੱਥੇ ਵੀ ਹੋ ਸਕੇ ਕਰਨ ਦੀ ਕੋਸ਼ਿਸ਼ ਕਰੀਏ ਜੀ। ਮੈਂ ਹੁਣ ਪ੍ਰਧਾਨ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ ਕਿ ਆਓ।
ਪ੍ਰਧਾਨ ਜੀ, ਕਲਮ ਨਿਰਪੱਖ ਪੰਜਾਬੀ ਚੈਨਲ ਤੇ ਅਸੀਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਆਪਾਂ ਤੁਹਾਡੇ ਤੋਂ ਅ, ਰਾਮਲੀਲਾ ਦੇ ਬਾਰੇ ਚ ਤੁਹਾਡੇ ਵਿਚਾਰ ਲੈਣਾ ਚਾਹੁੰਦੇ ਹਾਂ ਜੀ, ਪਲੀਜ਼ ਸਾਡੇ ਨਾਲ ਸ਼ੇਅਰ ਕਰੋ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਦੁਸਹਿਰਾ ਜੋ ਨੇਕੀ ਦਾ ਬਦੀ ਤੇ ਜਿੱਤ ਦਾ ਪ੍ਰਤੀਕ ਆ, ਉਹਦੀ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਆਸ਼ਾ ਕਰਦਾ ਕਿ ਤੁਹਾਡਾ ਪਰਿਵਾਰ, ਤੁਸੀਂ ਸਾਰੇ ਸਿਹਤਮੰਦ ਰਹੋਗੇ ਅਤੇ ਮਹਾਨ ਰਮਾਇਣ ਜੀ ਨੇ ਜੋ ਸਾਨੂੰ ਸਿੱਖਿਆਵਾਂ ਦਿੱਤੀਆਂ ਨੇ, ਉਹਨਾਂ ਤੇ ਚੱਲਾਂਗੇ। ਬਾਕੀ ਤੁਸੀਂ ਰਾਮਲੀਲਾ ਦੀ ਗੱਲ ਕੀਤੀ ਆ, ਰਾਮਲੀਲਾ ਜੀ ਇੱਕ ਇਸ ਤਰ੍ਹਾਂ ਦਾ ਪੁਰਬ ਹੁੰਦਾ ਇਹਨਾਂ ਦਿਨਾਂ 'ਚ ਜਿਹੜਾ ਪੂਰਾ ਜੋ ਉਹਨਾਂ ਸਮਿਆਂ ਦੇ ਵਿੱਚ, ਉਸ ਯੁੱਗ ਦੇ ਵਿੱਚ ਕਾਂਡ ਵਾਪਰਿਆ, ਉਸ ਨੂੰ ਅੱਖਾਂ ਦੇ ਮੂਹਰੇ ਸਾਕਾਰ ਕਰ ਦਿੰਦਾ। ਉਹ ਰਾਮਲੀਲਾ ਜਿਹੜੀ ਹੈ, ਉਹ ਸਾਨੂੰ ਸਿੱਖਿਆ ਦਿੰਦੀ ਆ ਹਰ ਸਾਲ ਕਿ ਭਾਈ ਆਪਣੇ ਅਸੂਲਾਂ ਤੇ ਦ੍ਰਿੜਤਾ ਨਾਲ ਡਟੇ ਰਹੋ। ਸੋ ਅਸੀਂ ਇਹਦੇ ਤੇ ਪਹਿਰਾ ਦਿੰਦੇ ਆ, ਸਾਰਾ ਸਾਲ ਚੱਲਦੇ ਆ ਔਰ ਇਹ ਸਿੱਖਿਆ ਸਾਨੂੰ ਬਲ ਦਿੰਦੀ ਆ। ਬਾਕੀ ਪਾਇਲ ਦੇ ਵਿੱਚ ਬਹੁਤ ਪੁਰਾਣੀ ਰਾਮਲੀਲਾ ਲੱਗਦੀ ਆ ਤੇ ਮਾਲਵਾ ਡ੍ਰਾਮਾਟਿੱਕ ਕਲੱਬ ਖਾਸ ਤੌਰ ਤੇ ਉਹਦੇ ਪਾਤਰ ਬੜੇ ਟ੍ਰੇਨਡ ਨੇ, ਬੜੇ ਵਧੀਆ ਤਰੀਕੇ ਨਾਲ ਉਹ ਰਾਮਲੀਲਾ ਜੀ ਨੂੰ ਲੋਕਾਂ ਦੇ ਸਾਹਮਣੇ ਇੱਕ ਪੂਰੀ ਤਰ੍ਹਾਂ ਨਾਲ ਸਾਕਾਰ ਕਰਕੇ ਰੱਖ ਦਿੰਦੇ ਨੇ। ਵਧਾਈ ਦੇ ਪਾਤਰ ਨੇ ਉਹ ਤੇ ਅਸੀਂ ਧੰਨਵਾਦੀ ਵੀ ਆ ਕਿ ਉਹ ਲੋਕਾਂ ਨੂੰ ਚੰਗਿਆਈ ਦੇ, ਅਛਾਈ ਦੇ, ਸਚਾਈ ਦੇ ਲੜ ਲਾਉਂਦੇ ਨੇ। ਇੱਕ ਵਾਰ ਫੇਰ ਤੋਂ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਪ੍ਰਧਾਨ ਜੀ, ਦੁਸ਼ਹਿਰੇ ਦੇ ਮੌਕੇ ਰਾਵਣ ਦਾ ਦਹਨ ਕੀਤਾ ਜਾਂਦਾ ਹੈ ਜੀ। ਅ, ਅਗਰ ਆਪਾਂ ਅੱਜ ਦੇ ਸਮਾਜ ਦੀ ਗੱਲ ਕਰਦੇ ਹਾਂ ਤਾਂ ਕੋਈ ਤੁਸੀਂ ਰਾਵਣ ਦੇਖਦੇ ਹੋ ਜੀ ਸਮਾਜ, ਅੱਜ ਦੇ ਸਮਾਜ 'ਚ ਕੋਈ ਰਾਵਣ ਹੈਗਾ ਜੀ?
ਪਹਿਲਾਂ ਤਾਂ ਲੱਖਾ ਜੀ ਆਪਣੇ ਹਲਕਾ ਪੈਲ ਨੂੰ ਮਾਣ ਜਾਂਦਾ, ਪੈਲ ਸ਼ਹਿਰ ਨੂੰ, ਕਿ ਇੱਥੇ ਰਾਵਣ ਜੀ ਦਾ ਆਦਮ ਕੁੱਤ ਆਦਮ ਕੱਦ ਬੁੱਤ ਲਾਇਆ ਹੋਇਆ ਔਰ ਕਿਤੇ ਵੀ ਇਹ ਦੇਖਣ ਨੂੰ ਮਿਲਦਾ ਨਹੀਂ ਹੈਗਾ। ਇਹ ਇੱਕ ਰੇਅਰ ਚੀਜ਼ ਆ ਔਰ ਦੂਰੋਂ ਦੂਰੋਂ ਲੋਕ ਪੂਜਾ ਕਰਨ ਆਉਂਦੇ ਨੇ ਉਹਦੀ। ਇਹਦਾ ਮਤਲਬ ਇਹ ਆ ਕਿ ਰਾਵਣ।